ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਚੋਰਾਂ ਦੇ ਹੌਸਲੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਆ। ਕਨੇਡਾ ਅਮਰੀਕਾ 'ਚ ਤਾਂ ਇੰਨੀਆਂ ਘਟਨਾਵਾਂ ਹੋ ਰਹੀਆਂ ਕਿ ਸ਼ਰੇਆਮ ਜਿਹੜੇ ਚੋਰ ਆ ਸਟੋਰਾਂ ਦੇ ਵਿੱਚ ਘੁਸਦੇ ਆ ਤੇ ਮਨ ਚਾਹੀਆਂ ਚੀਜ਼ਾਂ ਚੋਰੀ ਕਰਕੇ ਲੈ ਜਾਂਦੇ ਆ। ਆਹ ਚੋਰ ਵੇਖ ਲਓ, ਅਮਰੀਕਾ ਦੀ ਕੈਲੀਫੋਰਨੀਆ ਦੀ ਘਟਨਾ ਹੈ। ਚਾਲੀ ਆਈਫੋਨ ਬੰਦਾ ਲੈ ਗਿਆ ਆਪਦੇ ਲੋਅਰ 'ਚ ਪਾ ਕੇ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ। ਤੇ ਇਹ ਵਾਰਦਾਤ ਕੋਈ ਅੱਜ ਦੀ ਨਹੀਂ ਜਾਂ ਇਹ ਕੋਈ ਪਹਿਲੀ ਵਾਰਦਾਤ ਨਹੀਂ ਅਜਿਹੀ। ਸੁਨਿਆਰੇ ਦੀਆਂ ਦੁਕਾਨਾਂ ਤੇ, ਵੱਡੇ ਸਟੋਰਾਂ ਤੇ ਚੀਜ਼ਾਂ ਸ਼ਰੇਆਮ ਚੋਰ ਆਉਂਦੇ ਆ, ਲੁੱਟ ਕੇ ਲੈ ਜਾਂਦੇ ਆ। ਬਾਹਰ ਪੁਲਿਸ ਖੜ੍ਹੀ ਆ, ਪਰ ਕੋਈ ਪਰਵਾਹ ਨਹੀਂ ਇਹਨਾਂ ਨੂੰ ਇੱਕ ਡੱਕੇ ਦੀ ਵੀ, ਕੋਈ ਡਰ ਨਹੀਂ। ਹੁਣ ਆਰਾਮ ਨਾਲ ਜਾਊਗਾ ਇਹ ਲੁੱਟ ਕੇ ਤੇ ਆਪਦੀ ਕਾਰ 'ਚ ਬਹਿ ਜਾਊਗਾ ਜਾ ਕੇ ਤੇ ਹੋ ਜਾਣਾ ਇਹ ਛੂ ਮੰਤਰ। ਜੇ ਬੰਦਾ ਕੋਈ ਵਿਰੋਧ ਵੀ ਕਰਦਾ ਇਹਨਾਂ ਦਾ ਤਾਂ ਇਹਨਾਂ ਕੋਲੇ ਕਈ ਵਾਰੀ ਮਾਰੂ ਹਥਿਆਰ ਹੁੰਦੇ ਆ, ਬੰਦੇ ਤੇ ਹਮਲਾ ਵੀ ਕਰਦੇ, ਗੋਲੀਆਂ ਵੀ ਚਲਾਉਂਦੇ, ਚਾਕੂ ਵੀ ਚਲਾਉਂਦੇ ਆ। ਇਸ ਕਰਕੇ ਲੋਕਾਂ ਨੂੰ ਹਦਾਇਤ ਆ ਵੀ ਤੁਸੀਂ ਪਾਸੇ ਰਹੋ, ਜੋ ਕਰਦੇ ਆ ਕਰਨ ਦਿਓ, ਬਾਕੀ ਉਹ ਪੁਲਿਸ ਦਾ ਇਨਵੈਸਟੀਗੇਸ਼ਨ ਦਾ ਕੰਮ ਹੈ। ਹਾਲਾਤ ਵਾਕਈ ਜਿਹੜੇ ਹੈਗੇ ਆ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ।